ਆਪਾਂ ਕਿਸੇ ਵੀ ਧਾਰਮਿਕ ਅਸਥਾਨ ਤੇ ਜਾਈਏ ਤਾਂ ਸਾਨੂੰ ਉੱਥੇ ਭਿਖਾਰੀ ਜ਼ਰੂਰ ਮਿਲਣਗੇ। ਇਹ ਭਿਖਾਰੀ ਬਹੁਤਾਤ ਵਿੱਚ ਪ੍ਰੋਫੈਸ਼ਨਲ ਹੁੰਦੇ ਹਨ। ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਇਹ ਸਭ ਭਿਖਾਰੀ ਇੱਕ ਤਰ੍ਹਾਂ ਨਾਲ ਅਦਾਕਾਰੀ ਕਰਕੇ ਲੋਕਾਂ ਕੋਲੋਂ ਪੈਸੇ ਮੰਗਦੇ ਹਨ। ਇਹ ਵੀਡੀਓ Sri Anandpur Sahib ਦੀ ਹੈ, ਜਿੱਥੇ ਕਿ ਇਹ ਭਿਖਾਰੀ ਆਪਣੇ ਸਰੀਰ ਤੇ ਨਕਲੀ ਜ਼ਖਮ ਬਣਾ ਕੇ ਲੋਕਾਂ ਕੋਲੋਂ ਪੈਸੇ ਮੰਗ ਰਹੇ ਹਨ। ਇਸ ਬਾਬਤ ਇਸ ਵੀਰ ਨੇ ਇਹਨਾਂ ਨਕਲੀ ਜ਼ਖਮ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਠੱਗੀ ਕਰਨ ਵਾਲੇ ਇਹਨਾਂ ਭਿਖਾਰੀਆਂ ਦਾ ਪਰਦਾਫਾਸ਼ ਕੀਤਾ ਹੈ। ਹਾਲਾਂਕਿ ਇਹ ਭਿਖਾਰੀ ਗਰੋਹ ਦੇ ਸਰਗਨਾ ਆਪ ਸਾਹਮਣੇ ਨਹੀਂ ਆਉਂਦੇ, ਸਗੋਂ ਇਹ ਬੱਚਿਆਂ ਬੀਬੀਆਂ ਨੂੰ ਅੱਗੇ ਲਾ ਕੇ ਕਮਾਈ ਕਰਦੇ ਹਨ। ਸੋ ਇਹ ਵੀਡੀਓ ਜ਼ਰੂਰ ਦੇਖੋ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹਨਾਂ ਨਕਲੀ ਜ਼ਖਮ ਬਣਾ ਕੇ ਲੋਕਾਂ ਨਾਲ ਠੱਗੀ ਕਰਨ ਵਾਲੇ ਭਿਖਾਰੀਆਂ ਬਾਰੇ ਸਾਰਿਆਂ ਨੂੰ ਜਾਣਕਾਰੀ ਹੋ ਸਕੇ।
ਇਹ ਸਿਰਫ
खुलेआम लगाए ना, हम तो खुद नोच रहे।
ਆ ਹੁਣੇ ਜ਼ਖਮ ਸੀ ਨਾ, ਆ ਜ਼ਖਮ ਠੀਕ ਹੋ ਗਿਆ ਸਾਰਾ।
मंगावा तो विकलांग के पैसे नहीं मिले।
आ देखो, अरे बेटा, मैं तुम्हारी बात सम- तुम्हारी कसूर नहीं है। आप लोगों को रखा हुआ है किसी ने, मेरे को मालूम है। आप लोगों को रखा हुआ है, आप लोगों को रखा है, जो गिरोह है ना, जो उन लोगों ने रखा हुआ है ये।
हाँ, तो दिखा दिया।
ਆ ਬੱਚਿਆਂ ਦੇ ਜਿਹੜੇ ਇੱਥੇ ਅਨੰਦਪੁਰ ਸਾਹਿਬ ਆਏ ਆ, ਕੀ ਅਸਰ ਪੈਂਦਾ ਹੋਊਗਾ ਚੀਜ਼ਾਂ, ਬੱਚੇ ਰੋ ਰਹੇ ਜ਼ਖਮ ਵੇਖ ਵੇਖ ਕੇ। ਪਰ ਸਾਡੀ ਬੇਵਕੂਫੀ ਇੰਨੀ ਵੱਧ ਚੁੱਕੀ ਆ ਕਿ ਨਾ ਤਾਂ ਪ੍ਰਸ਼ਾ ਇੱਥੋਂ ਦੇ ਪ੍ਰਬੰਧਕ ਦੇਖਦੇ ਆ ਇਹਨਾਂ ਨੂੰ, ਇਹਨਾਂ ਨੂੰ ਰੱਖਿਆ ਹੋਇਆ ਵੀਰ ਜੀ, ਇਹ ਸੱਚਾਈ ਆ, ਕਿਉਂਕਿ ਸਾਡਾ ਰੋਜ਼ ਦਾ ਕੰਮ ਹੈ।
दिखा दिए ना कब भैया।
ਇੱਧਰ ਲਿਆ ਮੇਰਾ ਵੀਰ, ਇੱਧਰ ਦੇਖੀ ਮੜਾ।
चलो हमरा पकड़ के।
ਮੋਬਾਈਲ ਲਾ ਕੇ ਭੱਜ ਭੱਜ ਗਈ ਨਾ ਮਾਤਾ। जख्म को
हो जाओ, अपना काम कर।
इसको इसको ऊपर से खरोच दूं? चलो, मैं आपको हॉस्पिटल खड़ता हूँ, ठीक है? उठो, आ जाओ। जाना है हॉस्पिटल, जाना है? चला हॉस्पिटल, उठो। ਭੱਜ ਗਈ ਨਾ ਮਾਤਾ। ਵੇ ਜ਼ਖਮ ਨਹੀਂ ਆ, ਇਹਨਾਂ ਨੇ ਦਵਾਈ ਲਾਈ ਉੱਪਰ ਕਰੀਮ ਲਾ ਕੇ ਜ਼ਖਮ ਬਣਾਏ ਹੋਏ ਆ। ਪਰ ਅਸੀਂ ਬੇਵਕੂਫ ਲੋਕ ਦਵਾ ਦਾ ਦਸ ਦਸ ਰੁਪਏ ਸੁੱਟੀ ਜਾਂਦੇ ਆ ਲੋੜਵੰਦ ਤੇ। ਯਾਰ, ਕੋਠੇ ਪਾ ਦੋ ਕਿਸੇ ਦੇ, ਕਿਸੇ ਨੂੰ ਘਰੇ ਰਾਸ਼ਨ ਦੇ ਦਿਓ। ਉਹ ਭੱਜ ਵੀ ਗਈ ਮਾਤਾ ਜਿਹੜੀ ਤੁਰ ਨਹੀਂ ਸਕਦੀ। ਇੱਕ ਮਿੰਟ 'ਚ ਸਭ ਕੁਝ ਸਬੂਤ ਆ ਗਿਆ ਨਾ। ਇਹ ਦਵਾਈਆਂ ਲਾਈਆਂ ਹੋਈਆਂ ਯਾਰ, ਲੋਕੀ ਦਸ ਦਸ ਰੁਪਏ ਸੁੱਟੀ ਜਾਂਦੇ। ਸਹੀ ਗੱਲ ਆ। ਉਹ ਮਾਤਾ ਲੰਮੀ ਪਈ, ਭੱਜ ਗਈ। ਮੈਂ ਮੈਂ ਓਏ, ਜਿਹੜੀ ਚੱਲ ਨਹੀਂ ਸਕਦੀ, ਇੱਕ ਮਿੰਟ 'ਚ ਫੁਰਤ ਹੋ ਗਈ ਆ। ਚਾਰ ਮਿੰਟ ਯਾਰ, ਇਹ ਸੋਚਣ ਦੀ ਲੋੜ ਸਾਨੂੰ। ਤੁਸੀਂ ਲੋਕ ਬੋਲਿਆ ਕਰੋ ਥੋੜਾ ਬਹੁਤਾ ਮੇਰੇ ਵੀਰ, ਗੁਰੂ ਘਰ। ਬੋਲੇ ਸੋਨਿਆ ਸਤਿ ਸ੍ਰੀ ਅਕਾਲ। ਜਿਹੜੀ ਚੀਜ਼ ਬਾਜਾਂ ਵਾਲੇ ਨੇ ਦੱਸੀ, ਉਹ ਤੇ ਅਸੀਂ ਕੋਈ ਕਰਨ ਨਹੀਂ ਡਿਆ, ਨਾ ਸਾਡੇ ਇੱਥੋਂ ਦੇ ਪ੍ਰਬੰਧਕ ਕੋਈ ਕਰਨ ਡਏ ਆ। ਬੰਦਾ ਜਿਹੜਾ ਸਰੋਵਰ ਚੋਂ ਬੱਚੇ ਰੋਂਦੇ ਨਿਕਲਣ ਡੇ ਆ, ਜ਼ਖਮਾਂ ਤੇ ਦਵਾਈ ਲਾਈ ਆ। ਜਿਹੜੇ ਤੁਸੀਂ ਜ਼ਖਮ ਦੇਖ ਰਹੇ ਹੋ, ਇਹ ਨਕਲੀ ਆ, ਪਰ ਇਹ ਸ਼ਰੇਆਮ ਜ਼ੁਲਮ ਹੋ ਰਿਹਾ ਸਾਡੇ ਦੇਸ਼ ਦੇ ਅੰਦਰ, ਕ੍ਰਾਈਮ ਹੋ ਰਿਹਾ। ਅਨੰਦਪੁਰ ਸਾਹਿਬ ਗੁਰਦੁਆਰਾ ਕੇਸਗੜ੍ਹ ਸਾਹਿਬ ਜਦੋਂ ਇਸ਼ਨਾਨ ਕਰਕੇ ਨਿਕਲੇ ਤਾਂ ਦੇਖਿਆ ਕਿ ਸਾਹਮਣੇ ਦਸ ਕਦਮ ਤੇ ਇਹ ਲੋਕ ਨਕਲੀ ਜ਼ਖਮ ਬਣਾ ਕੇ ਪਏ ਨੇ। ਤਾਂ ਨਿੱਕੇ ਨਿੱਕੇ ਬੱਚੇ ਦੇਖ ਕੇ ਰੋ ਰਹੇ ਆ, ਕਿਉਂਕਿ ਐਡੀ ਦੂਰ ਲੋਕ ਆਪਣੀ ਆਤਮਾ ਲਈ ਸ਼ਾਂਤੀ ਲਈ ਜਾਂਦੇ ਨੇ, ਪਰ ਉੱਥੇ ਵੀ ਲੋਕਾਂ ਨੂੰ ਦਰਦ ਦਿਖ ਰਿਹਾ। ਸਾਡੇ ਪ੍ਰਬੰਧਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਪਤਾ ਵੀ ਹੈ ਕਿ ਜ਼ਖਮ ਨਕਲੀ ਹੈ, ਸਾਡੇ ਪ੍ਰਸ਼ਾਸਨ ਨੂੰ ਵੀ ਪਤਾ ਹੈ, ਪਰ ਜ਼ਿੰਮੇਵਾਰੀ ਕੋਈ ਨਹੀਂ ਸਾਂਭ ਰਿਹਾ। ਬੱਚਿਆਂ ਤੇ ਕੀ ਅਸਰ ਹੁੰਦਾ ਹੋਵੇਗਾ, ਇਹ ਸੋਚ ਕੇ ਵੀਡੀਓ ਬਣਾਉਣੀ ਪਈ ਵੀਰਿਓ।